ਜਸਵੰਤ ਸਿੰਘ ਕੰਵਲ ਦੀਆਂ ਲਿਖੀਆਂ ਹੋਈਆਂ ਕਹਾਣੀਆਂ। ਕਹਾਣੀ-ਜ਼ਖ਼ਮੀ ਕਮੀਜ਼। ਠੱਕ ਠੱਕ, ਠੱਕ ਠੱਕ। ਕੈਥਰੀਨ ਨੇ ਇੱਕਦਮ ਅੱਖਾਂ ਖੋਲ੍ਹੀਆਂ। ਬੂਹੇ 'ਤੇ ਠਕੋਰ। ਇੰਨੀ ਰਾਤ ਗਏ? ਉਸ ਬੈੱਡ ਲਾਈਟ ਦੀ ਡੋਰ ਖਿੱਚ ਦਿੱਤੀ। ਠੱਕ-ਠੱਕ ਦੀ ਦੁਬਾਰਾ ਆਈ ਆਵਾਜ਼ ਵਿੱਚ ਕਾਹਲੀ-ਕਾਹਲੀ ਸੀ। ਉਸ ਬਿਸਤਰੇ ਵਿੱਚੋਂ ਨਿਕਲਦਿਆਂ ਗਾਊਨ ਦੀ ਡੋਰੀ ਕੱਸੀ ਅਤੇ ਧੜਕਦੇ ਦਿਲ ਨਾਲ ਸਿਰ ਬਾਹਰ ਨਿਕਲਣ ਜੋਗਾ ਬਾਰ ਜਾ ਖੋਲ੍ਹਿਆ। ਉਹ ਆਉਣ ਵਾਲੇ ਬਾਰੇ ਤਸੱਲੀ ਚਾਹੁੰਦੀ ਸੀ। ਉਸ ਵੇਖਿਆ, ਇੱਕ ਕੰਬਦਾ ਉਦਾਸ ਚਿਹਰਾ ਤਰੇਲੀਓਂ-ਤਰੇਲੀ। ਦੂਜੇ ਪਲ ਡਰਿਆ ਜਵਾਨ ਚਿਹਰਾ ਬੁੱਲ੍ਹਾਂ 'ਤੇ ਉਂਗਲ ਰੱਖੀ, ਇੱਕ ਤਰ੍ਹਾਂ ਧੱਕਾ ਦੇ ਕੇ ਅੰਦਰ ਆ ਲੰਘਿਆ ਤੇ ਬਾਰ ਨਾਲ ਪਿੱਠ ਜੋੜ ਕੇ ਖਲੋ ਗਿਆ। ਕੁੜੀ ਹੈਰਾਨ, ਡੋਰ-ਭੋਰ ਬੁੱਤ ਬਣੀ ਤੱਕਦੀ ਹੀ ਰਹਿ ਗਈ। ਉਸਦੀ ਧੜਕਣ ਵਧਦੀ-ਵਧਦੀ ਕੰਬਣੀ ਤੱਕ ਆ ਪਹੁੰਚੀ। ਕਿਸੇ ਕਾਰੇ ਦੇ ਵਾਪਰ ਜਾਣ ਬਾਰੇ ਉਸਨੂੰ ਕੋਈ ਸ਼ੱਕ ਨਾ ਰਿਹਾ। "ਰਹਿਮ ਮੈਡਮ," ਆਉਣ ਵਾਲਾ ਹੌਂਕਣੀ ਰੋਕ ਕੇ ਕੋਇਆ, "ਬਹੁਤ ਮੁਸ਼ਕਲ ਵਿੱਚ ਹਾਂ, ਮੈਨੂੰ ਬਚਾਓ।" "ਪੁਲਿਸ ਦੀ ਗੋਲੀ।" ਉਸ ਪਾਸਾ ਫੇਰ ਕੇ ਲਹੂ-ਲੁਹਾਨ ਬਾਂਹ ਸਾਹਮਣੇ ਕਰ ਦਿੱਤੀ। ਕੈਥੀ ਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ ਤੇ ਦੋਵੇਂ ਹੱਥ ਕੰਨਾਂ ਦੇ ਬਰਾਬਰ ਜਾ ਕੇ ਆਕੜ ਗਏ। ਉਹ ਚੀਕ ਮਾਰਨ ਹੀ ਵਾਲੀ ਸੀ ਕਿ ਮੁੰਡੇ ਨੇ ਫੁਰਤੀ ਨਾਲ ਹੱਥ ਕੈਥੀ ਦੇ ਮੂੰਹ ਅੱਗੇ ਜਾ ਰੱਖਿਆ। "ਰੱਬ ਦੇ ਵਾਸਤੇ, ਮੁਸੀਬਤਾਂ ਦਾ ਤਾਂ ਪਹਿਲਾਂ ਹੀ ਅੰਤ ਨਹੀਂ। ਤੂੰ ਸੰਭਲ, ਮੇਰੀ ਜਾਨ ਖ਼ਤਰੇ ਵਿੱਚ ਹੈ। ਮੈਂ ਤੇਰਾ ਅਹਿਸਾਨ ਲਾਹਾਂਗਾ, ਪਰ ਹੁਣ ਮੇਰੀ ਮਦਦ ਕਰ, ਤੇਰੀ ਸ਼ਰਨ ਆ ਡਿੱਗਾ ਹਾਂ।" ਕੁੜੀ ਹੈਰਾਨੀ ਦੇ ਘੇਰੇ ਵਿੱਚ ਡੁੱਬੀ ਪਈ ਸੀ। ਤਰਸ ਦਾ ਭਾਗੀ ਬੁੱਤ ਉਸਨੂੰ ਧੁੰਦਲਾ-ਧੁੰਦਲਾ ਦਿਸਦਾ ਸੀ। ਉਹ ਕੀ ਕਰੇ? ਉਸਨੂੰ ਪੂਰੀ ਸੁਰਤ ਹਾਲੇ ਮੁੜੀ ਨਹੀਂ ਸੀ। ਮੁੰਡੇ ਦੀ ਜ਼ਖ਼ਮੀ ਬਾਂਹ ਨੂੰ ਉਸ ਪਸੀਜਦਿਆਂ ਵੀ ਘੂਰਿਆ। ਲਹੂ ਲਿੱਬੜੀ ਬਾਂਹ ਦੀ ਸੇਧ ਵਿੱਚ ਕੈਥੀ ਦੀ ਨਜ਼ਰ ਲਾਲ ਟੈਲੀਫ਼ੋਨ 'ਤੇ ਜਾ ਪਈ। ਕੁਝ ਵੀ ਸੋਚੇ ਬਿਨਾਂ ਉਹ ਫ਼ੋਨ ਵੱਲ ਨੂੰ ਦੌੜੀ। ਮੱਲੋ-ਮੱਲੀ ਗਲ ਆਈ ਪਈ ਮੁਸੀਬਤ ਤੋਂ ਉਹ ਛੁਟਕਾਰਾ ਚਾਹੁੰਦੀ ਸੀ। ਉਹਦੇ ਅਚੇਤ ਵਿੱਚ ਸ਼ਹਿਰੀ ਫ਼ਰਜ਼ ਨਾਲੋਂ ਜਾਨ ਛੁਟਕਾਰਾ ਪਹਿਲ ਮੱਲ ਖਲੋਤਾ। ਮੁੰਡੇ ਨੇ ਦੂਜੀ ਫੁਰਤੀ ਨਾਲ ਕੈਥੀ ਦੇ ਹੱਥ ਫ਼ੋਨ 'ਤੇ ਹੀ ਜਾ ਦੱਬਿਆ। "ਨਹੀਂ, ਮਿਹਰਬਾਨੀ ਕਰਕੇ ਇੱਕ ਮਿੰਟ। ਤੂੰ ਮਰੀਅਮ ਦੀ ਉੱਮਤ ਏਂ। ਤੂੰ ਮੇਰੀ ਮੌਤ ਨੂੰ ਆਵਾਜ਼ ਨਹੀਂ ਮਾਰ ਸਕਦੀ। ਬਚਾਣ ਤੇ ਮਰਵਾ ਦੇਣ ਦੇ ਮੌਕੇ ਸਬੱਬ ਨਾਲ ਹੀ ਹੱਥ ਆਉਂਦੇ ਹਨ। ਭਾਵੇਂ ਮੇਰੇ ਮਰ ਜਾਣ ਨਾਲ ਦੁਨੀਆ ਸੁੰਨੀ ਨਹੀਂ ਹੋ ਜਾਣੀ, ਪਰ ਤੂੰ ਹਮੇਸ਼ਾ ਲਈ ਜ਼ਿੰਦਗੀ ਦਾ ਚੈਨ ਗਵਾ ਲਵੇਂਗੀ। ਮੈਂ ਹਰ ਰਾਤ ਤੇਰੇ ਕੋਲੋਂ ਜ਼ਿੰਦਗੀ ਦੀ ਭੀਖ ਮੰਗਣ ਆਇਆ ਕਰਾਂਗਾ। ਤੂੰ ਰੇਸ਼ਮ ਉੱਤੇ ਤੜਫ਼-ਤੜਫ਼ ਜਾਇਆ ਕਰੇਂਗੀ।" "ਮੈਡਮ, ਮੈਂ ਜ਼ਿੰਦਗੀ ਦਾ ਬੂਹਾ ਠੋਕਰਿਆ ਸੀ, ਮੌਤ ਦਾ ਨਹੀਂ। ਇੱਕ ਤਸੱਲੀ ਭਰਪੂਰ ਅਨੁਭਵ ਹੱਥ ਲੈਂਦਿਆਂ ਮੁੰਡਾ ਫ਼ੋਨ ਤੋਂ ਹੱਥ ਚੁੱਕ ਕੇ ਕੈਥਰੀਨ ਅੱਗੇ ਗੋਡਿਆਂ ਭਾਰ ਹੋ ਗਿਆ। "ਮੈਂ ਤੇਰੀ ਪਨਾਹ ਵਿੱਚ ਹਾਂ। ਜੇ ਤੂੰ ਫ਼ੋਨ ਕਰਨਾ ਹੀ ਹੈ, ਤੇਰੀ ਰਜ਼ਾ। ਪਰ ਹੱਵਾ ਦੀ ਵਫ਼ਾਦਾਰ ਬੇਟੀ ਨੇ ਇਹ ਜ਼ੁਲਮ ਪਹਿਲਾਂ ਕਦੇ ਨਹੀਂ ਕੀਤਾ।" ਮੁੰਡੇ ਨੇ ਮੈਡਮ ਦੀਆਂ ਥਰ੍ਹਾਈਆਂ ਜਾ ਰਹੀਆਂ ਲੱਤਾਂ ਨੂੰ ਬਿਨਾਂ ਝਿਜਕ ਸਬੂਤੀ ਬਾਂਹ ਨਾਲ ਵਲ ਲਿਆ। "ਰਹਿਮ ਦੇ ਫ਼ਰਿਸ਼ਤੇ, ਮੇਰਾ ਸਾਹ ਰੁਕਿਆ ਪਿਆ ਏ। ਮੇਰੀ ਤਕਦੀਰ ਦਾ ਫ਼ੈਸਲਾ ਝਟਪਟ ਕਰ ਦੇ।" ਉਸ ਹੁਕਮ ਦੀ ਮੋਹਰ ਲਾਏ ਜਾਣ ਲਈ ਅੱਖਾਂ ਤੱਕ ਮੀਟ ਲਈਆਂ। ਕੈਥਰੀਨ ਅੱਗੇ ਹੁਣ ਤੱਕ ਵਾਪਰਿਆ ਅਚਰਜ ਸਾਕਾਰ ਹੋ ਖਲੋਤਾ। ਉਸ ਦਾ ਚਿੱਤ ਅੰਗੜਾਈ ਭਰ ਕੇ ਧਰਤੀ ਉੱਤੇ ਆ ਡਿੱਗਾ। ਉਸਨੂੰ ਅੱਜ ਤੱਕ ਕਿਸੇ ਰਹਿਮ ਦਾ ਫ਼ਰਿਸ਼ਤਾ ਨਹੀਂ ਸੀ ਆਖਿਆ। ਮਰੀਅਮ ਦੀ ਉੱਮਤ ਨਹੀਂ ਪੁਕਾਰਿਆ ਸੀ। ਉਹਦੇ ਅੰਦਰੋਂ ਵੱਡੀ ਟੁੱਕੀ ਮਨੁੱਖਤਾ ਹੁੰਗਾਰ ਪਈ, "ਮੈਂ ਹੱਵਾ ਦੀ ਵਫ਼ਾਦਾਰ ਬੇਟੀ ਹਾਂ। ਪਰ ਮੇਰੇ ਪਿਆਰ ਦੇ ਫੂਸੜੇ ਇਸੇ ਮਰਦ ਨੇ ਉਡਾਏ ਸਨ। ਮੇਰੀ ਕੁਆਰੀ ਵਫ਼ਾ ਨੂੰ ਲਤਾੜ ਕੇ ਇਹੋ ਤੁਰ ਗਿਆ ਸੀ। ਨਹੀਂ, ਉਹ ਸਭ ਸ਼ੈਤਾਨ ਦੇ ਬੇਟੇ ਹਨ। ਉਹ ਸਭ ਮੈਨੂੰ ਮਿੱਠਾ ਮਾਸ ਸਮਝ ਕੇ ਨੋਚਣ ਹੀ ਆਉਂਦੇ ਰਹੇ। ਪਰ ਇਸ ਤਰ੍ਹਾਂ ਵਿਚਾਰਾ ਬਣ ਕੇ ਆਦਮੀ ਦਾ ਜਾਇਆ ਕਦੇ ਨਹੀਂ ਆਇਆ। ਕੈਥਰੀਨ, ਜ਼ਿੰਦਗੀ ਵਿੱਚ ਜ਼ਿੰਦਗੀ ਦੇਣ ਦੇ ਮੌਕੇ ਹਮੇਸ਼ਾ ਨਹੀਂ ਆਉਂਦੇ। ਹੁਣ ਇਸ ਜ਼ਖ਼ਮਾਂ ਮਾਰੇ ਨੂੰ ਮੌਤ ਦੇ ਮੂੰਹ ਦੇਣ ਦੀ ਹਿੰਮਤ ਕਿੱਥੋਂ ਲਿਆਵਾਂ? ਮਨੁੱਖੀ ਹਮਦਰਦੀ ਦੇ ਗੜਬੜਾਏ ਸੁਰ ਵਿੱਚੋਂ ਇੱਕੋ ਲਹਿਰ ਉੱਠੀ। ਤਲਖ਼ੀਆਂ ਭਰੇ ਮਨ ਨੂੰ ਧੋ ਕੇ ਹਉਕੇ ਹਾਰ ਗਈ। ਉਸ ਡਿੱਗੇ-ਡਿੱਗੇ ਮੁੰਡੇ ਦੇ ਉਲਝੇ ਵਾਲਾਂ ਵਿੱਚ ਹੱਥ ਫੇਰਿਆ। ਮੋਢਿਆਂ ਤੋਂ ਫੜ ਕੇ ਚੁੱਕ ਲਿਆ। ਖ਼ਤਰਾ ਟਲ ਜਾਣ ਪਿੱਛੋਂ ਮੁੰਡੇ ਦਾ ਦਮ ਟਿਕਾਣੇ ਆ ਗਿਆ। ਕੁੜੀ ਕੁਝ ਵੀ ਬੋਲੇ ਬਿਨਾਂ ਉਹਦੀ ਜ਼ਖ਼ਮੀ ਕਮੀਜ਼ ਦੇ ਬਟਨ ਖੋਲ੍ਹਣ ਲੱਗ ਪਈ। ਇਹ ਸਭ ਕੁਝ ਉਹ ਆਪਣੇ ਜਨੂੰਨ ਵਿੱਚ ਕਰੀ ਜਾ ਰਹੀ ਸੀ। ਉਸ ਬਾਥ ਵਿੱਚ ਲੈ ਕੇ ਜਾਣ ਤੋਂ ਪਹਿਲਾਂ ਡਿਟੋਲ ਨਾਲ ਮੁੰਡੇ ਦਾ ਜ਼ਖ਼ਮ ਧੋਤਾ ਤੇ ਫਿਰ ਸੰਵਾਰ ਕੇ ਪੱਟੀ ਕਰ ਦਿੱਤੀ। ਉਹ ਮੁੰਡੇ ਨੂੰ ਤੋਰ ਕੇ ਲਿਆਉਂਦੀ ਸੋਚਣ ਲੱਗੀ, ਇੰਨਾ ਸੋਹਣਾ ਭਰਿਆ ਸਰੀਰ, ਮਿੱਠੀ ਬੋਲੀ ਤੇ ਦਰਦਾਂ ਵਾਲਾ ਮਨੁੱਖ ਬੇਵਫ਼ਾ ਕਿਵੇਂ ਹੋ ਜਾਂਦਾ ਏ? ਗੋਲੀਆਂ ਦੇ ਮੂੰਹ ਕਿਵੇਂ ਆ ਜਾਂਦਾ ਏ? ਸ਼ਾਇਦ ਹੁਨਰੀ ਬੰਦਾ ਤਕਦੀਰ ਤੋਂ ਪਿੱਛਾ ਨਹੀਂ ਛੁਡਾ ਸਕਿਆ। ਕੈਥਰੀਨ ਕੋਲ ਇੱਕੋ ਹੀ ਦੂਹਰਾ ਬੈੱਡ ਸੀ। ਮੁੰਡੇ ਨੇ ਭੁੰਜੇ ਪੈ ਜਾਣ ਲਈ ਜ਼ਿੱਦ ਕੀਤੀ। ਪਰ ਕੁੜੀ ਨੇ ਕੁਝ ਆਖੇ ਬਿਨਾਂ ਸਿਰ ਫੇਰ ਦਿੱਤਾ। "ਹੁਣ ਤੈਨੂੰ ਸਾਰੇ ਮਨ ਨਾਲ ਪਨਾਹ ਦੇ ਕੇ ਦੁਖੀ ਕਿਉਂ ਰੱਖਾਂ?" ਉਹ ਜ਼ਖ਼ਮੀ ਬਾਂਹ ਦੇ ਦੂਜੇ ਬੰਨੇ ਪੈ ਗਈ। ਬੈੱਡ ਲਾਈਟ ਆਫ਼ ਕਰਦਿਆਂ ਉਹ ਪਹਿਲੀ ਵਾਰ ਬੋਲੀ, "ਹੁਣ ਸਾਰੀਆਂ ਫ਼ਿਕਰਾਂ ਲਾਹ ਕੇ ਸੌਂ ਜਾ। ਮੈਂ ਤੇਰਾ ਦਰਦ ਸਹਿ ਲਿਆ ਹੈ, ਜ਼ਿੰਦਗੀ ਦੇ ਦਿੱਤੇ ਵਕਤਾਂ ਵਿੱਚੋਂ ਇੱਕ ਹੋਰ ਸਹੀ। ਤੂੰ ਮੈਨੂੰ ਮਾਸੂਮ ਤੇ ਚੰਗਾ ਮੁੰਡਾ ਲੱਗਿਆ ਏਂ। ਪਰ ਚੰਗਿਆਈਆਂ ਨੇ ਮੈਨੂੰ ਹਮੇਸ਼ਾ ਦੁੱਖ ਦਿੱਤਾ ਏ। ਮੈਨੂੰ ਕਿੰਨਾ ਸਤਾਇਆ, ਤੈਨੂੰ ਕਿਹੜੇ ਕਸ਼ਟਾਂ ਮਾਰਿਆ, ਕੂੜਾ ਫੋਲਣ ਦੀ ਲੋੜ ਨਹੀਂ। ਨਾ ਥਾਂ ਵੀ ਟਕੇ ਰਹਿਣ ਦੇ।"
ਨਾ, ਨਾ ਹੀ ਧੰਨਵਾਦ ਦੇ ਕੰਡਿਆਂ ਨਾਲ ਮੇਰੀ ਰੂਹ ਵਲੂੰਧਰੀਂ, ਬੱਸ ਲੰਬੀਆਂ ਤਾਣ ਕੇ ਘੂਕ ਸੌਂ ਜਾ।" ਮਨੁੱਖੀ ਫ਼ਰਿਸ਼ਤੇ ਨੇ ਲੰਬਾ ਹਉਕਾ ਭਰ ਕੇ ਮਨੁੱਖ ਦੇ ਮਾਨਸਿਕ ਦੁੱਖਾਂ 'ਤੇ ਵੀ ਨਿੱਘੀ ਚਾਦਰ ਤਾਣ ਦਿੱਤੀ। ਮੁੰਡਾ ਕੁਝ ਵੀ ਆਖਣ ਜੋਗਾ ਨਾ ਰਿਹਾ। ਉਸ ਦੀਆਂ ਸਾਰੀਆਂ ਚੁਸਤੀਆਂ ਕੁੜੀ ਦੇ ਕਰਤੱਬ ਵਿੱਚ ਝੱਟ-ਝੱਟ ਖੁਰ ਗਈਆਂ। ਉਹ ਜ਼ਿੰਦਗੀ ਦੇ ਸਾਰੇ ਬੰਨ੍ਹ ਤੋੜ ਕੇ ਅੱਜ ਧਾਹੀਂ ਰੋਣਾ ਚਾਹੁੰਦਾ ਸੀ। ਪਰ ਕੁੜੀ ਦੇ ਆਪੇ ਨੇ ਆਪਣੀ ਘੁੱਟ ਕੇ ਬੁੱਕਲ ਮਾਰੀ ਹੋਈ ਸੀ ਤੇ ਉਬਾਸਣਾ ਵੀ ਔਖਾ ਸੀ। ਮੁੰਡਾ ਆਪਣੇ ਕੁਕਰਮਾਂ 'ਤੇ ਕੁੰਡੀ ਲੱਗੀ ਮੱਛੀ ਵਾਂਗ ਤੜਫ਼ਦਾ ਰਿਹਾ। ਉਸ ਨੂੰ ਆਸ ਹੀ ਨਹੀਂ ਸੀ ਕਿ ਖ਼ਤਰੇ ਮੂੰਹ ਆਏ ਨੂੰ ਇੰਨੀ ਧਰਮਾਤਮਾ ਬੌੜ ਪਵੇਗੀ। ਉਹ ਸਿੱਧਾ ਸਲੋਟ ਅਹਿਲ ਪਿਆ ਰਿਹਾ, ਪਰ ਜ਼ਿੰਦਗੀ ਵਿੱਚ ਕੀਤੀਆਂ ਬੇਹੂਦਗੀਆਂ ਉਸ ਨੂੰ ਗਿਰਝਾਂ ਵਾਂਗ ਨੋਚਦੀਆਂ ਰਹੀਆਂ। ਇਸ ਦੇ ਉਲਟ ਦਿਲ ਦੇ ਫੱਟਾਂ ਦੇ ਬਾਵਜੂਦ ਕੁੜੀ ਰੂਹ ਦੇ ਰੱਜ ਵਿੱਚ ਕਿੰਨੀ ਸ਼ਾਂਤ ਤੇ ਅਡੋਲ ਪਈ ਸੀ। ਸੈਮੂਅਲ, ਜ਼ਿੰਦਗੀ ਜ਼ਖ਼ਮ ਲੈਣ ਵਿੱਚ ਨਹੀਂ, ਖਾ ਲੈਣ ਵਿੱਚ ਹੈ। ਉਹ ਸਾਰੀ ਰਾਤ ਝੁਰਦਾ ਰਿਹਾ, ਪਰ ਰਾਤ ਦੇ ਸੜਦੇ ਗੁਨਾਹ ਨੂੰ ਤੜਕਸਾਰ ਦੀ ਠੰਡੀ ਬਖ਼ਸ਼ਿਸ਼ ਨੇ ਬੋਚ ਲਿਆ। ਜਦ ਸਵੇਰ ਉਸ ਅੱਖਾਂ ਖੁੱਲ੍ਹੀਆਂ, ਪਿਆਰ ਦਾ ਨਿੱਘਾ ਹੱਥ ਉਸ ਦੇ ਮੱਥੇ 'ਤੇ ਸੀ। ਕੁੜੀ ਦੀ ਸੱਜਰੀ ਮੁਸਕਾਨ ਮੁੰਡੇ ਦੀ ਬੇਹੀ ਪੀੜ ਦੀ ਲੰਬੀ ਘੁੱਟ ਭਰਦਿਆਂ ਬੋਲੀ, "ਸ਼ੁਭ ਸਵੇਰ। ਜਾਪਦਾ ਹੈ ਤੈਨੂੰ ਰਾਤੀਂ ਪੂਰੀ ਨੀਂਦ ਨਹੀਂ ਆਈ। ਕੋਈ ਨਾ, ਕੁਝ ਖਾ-ਪੀ ਲੈ, ਫਿਰ ਸੌਂ ਜਾਈਂ।" "ਮੇਰੀ ਹਮਦਰਦ, ਮੈਂ ਬਹੁਤ ਬੁਰਾ ਆਦਮੀ ਹਾਂ। ਜੇ ਤੂੰ ਜਾਣ ਲਵੇਂ, ਕੂੜੇ ਵਾਂਗ ਘਰੋਂ ਵਗਾਹ ਮਾਰੇਂ।" ਮੁੰਡਾ ਇੱਕ ਤਰ੍ਹਾਂ ਫਿੱਸ ਹੀ ਪਿਆ। "ਹੂੰ। ਜੇ ਤੂੰ ਮੇਰੀ ਨੀਚਤਾ ਜਾਣ ਲਵੇਂ, ਸ਼ਾਇਦ ਇੱਕ ਮਿੰਟ ਵੀ ਮੇਰੇ ਘਰ ਨਾ ਅਟਕੇਂ।" "ਨਹੀਂ ਮੈਡਮ, ਇਸ ਘਰ ਤੋਂ ਵੱਡਾ ਖ਼ੁਦਾ ਦਾ ਘਰ ਵੀ ਕੀ ਹੋਵੇਗਾ? ਸੱਚੀ ਗੱਲ, ਮੇਰੇ ਕੋਲੋਂ ਤਾਂ ਸਾਰੀ ਉਮਰ ਚੰਗਾ ਕੰਮ ਹੋਇਆ ਹੀ ਕੋਈ ਨਹੀਂ।" "ਤੂੰ ਮੇਰੇ ਬਾਰੇ ਕੁਝ ਵੀ ਜਾਣਨਾ ਨਹੀਂ ਚਾਹੁੰਦੀ?" ਕੁੜੀ ਨੇ ਨਾਂਹ ਵਿੱਚ ਸਿਰ ਫੇਰਿਆ। "ਕਿਉਂ? ਜਾਣ ਕੇ ਕੀ ਕਰਾਂਗੀ? ਮੈਂ ਕਾਨੂੰਨੀ ਦੋਸ਼ੀ ਹਾਂ। ਇਸ ਨਾਲ ਕੀ ਫ਼ਰਕ ਪੈਂਦਾ ਹੈ? ਇੱਕ ਭਲਾ ਆਦਮੀ ਰਾਤ ਸਮੇਂ ਮੇਰੇ ਕੋਲ ਕਿਉਂ ਆਵੇਗਾ?" "ਛੱਡ ਇਹ ਝੇੜੇ, ਤੂੰ ਉੱਠ ਕੇ ਕੁਝ ਖਾ-ਪੀ ਲੈ। ਪਤਾ ਨਹੀਂ ਕਦੋਂ ਦਾ ਭੁੱਖਾ ਹੋਵੇਂਗਾ। ਮੈਂ ਤੇਰੇ ਵਰਗੀ ਅਥਾਹ ਭਰੋਸੇ ਵਾਲੀ ਜ਼ਨਾਨੀ ਜ਼ਿੰਦਗੀ ਵਿੱਚ ਕਦੇ ਨਹੀਂ ਵੇਖੀ।" ਕੈਥਰੀਨ ਨੇ ਉਸ ਦੀ ਪ੍ਰਸ਼ੰਸਾ ਵਾਲੀ ਗੱਲ ਅਣਸੁਣੀ ਕਰਕੇ ਆਸਰੇ ਵਜੋਂ ਸਿਰ ਹੇਠਾਂ ਹੱਥ ਦੇ ਦਿੱਤਾ। ਕਸੀਸ ਵੱਟਦਿਆਂ ਵੀ ਸੈਮੂਅਲ ਦੇ ਮੂੰਹੋਂ 'ਹਾਏ' ਸ਼ਬਦ ਨਿਕਲ ਗਿਆ। "ਪੀੜ ਬਹੁਤੀ ਤਾਂ ਨਹੀਂ ਹੁੰਦੀ? ਛੇਤੀ ਡਾਕਟਰ ਕੋਲ।" "ਨਹੀਂ, ਮੈਂ ਡਾਕਟਰ ਕੋਲ ਨਹੀਂ ਜਾਣਾ।" ਮੁੰਡਾ ਇੱਕਦਮ ਫਿਰ ਕਹਿ ਗਿਆ, "ਮੈਡਮ, ਮੈਂ ਘਰੋਂ ਬਾਹਰ ਨਹੀਂ ਜਾ ਸਕਦਾ।" "ਅੱਛਾ, ਘਬਰਾ ਨਾ, ਮੇਰੀ ਸਹੇਲੀ ਨਰਸ ਇੱਥੇ ਹੀ ਆ ਜਾਵੇਗੀ।" ਉਹ ਆਪਣੇ ਪਾਸੇ ਨਾਲ ਲਾ ਕੇ ਉਸ ਨੂੰ ਛੋਟੀ ਜਿੰਨੀ ਮੇਜ਼ 'ਤੇ ਲੈ ਗਈ। "ਜ਼ਿੰਦਗੀ ਵਿੱਚ ਝੱਟ ਕਿੰਨਾ ਕੁਝ ਵਾਪਰ ਜਾਂਦਾ ਹੈ।" ਅਗਾਂਹ ਆਖਦਾ-ਆਖਦਾ ਸੈਮੂਅਲ ਰੁਕ ਗਿਆ। "ਕਿ ਅਸੀਂ ਸੋਚ ਵੀ ਨਹੀਂ ਸਕਦੇ।" ਕੁੜੀ ਮੁੰਡੇ ਦੀ ਗੱਲ ਪੂਰੀ ਕਰਕੇ ਮੁਸਕਾ ਪਈ।
ਮੁੰਡੇ ਨੇ ਤਸੱਲੀ ਨਾਲ ਦਲੀਏ ਦੀ ਪਲੇਟ ਖਾਧੀ ਤੇ ਚਾਹ ਦੀ ਪਿਆਲੀ ਪੀ ਕੇ ਬਾਥ ਚਲਾ ਗਿਆ। ਜਦੋਂ ਬਾਹਰ ਆਇਆ, ਕੁੜੀ ਘਰ ਨਹੀਂ ਸੀ। ਪਹਿਲੀਂ ਸੋਚੇ ਸ਼ੱਕ ਦਾ ਤੀਰ ਉਹਦੇ ਮੱਥੇ ਆ ਵੱਜਾ। ਫਿਰ ਉਸਨੂੰ ਆਪਣਾ ਹੀ ਖ਼ਿਆਲ ਯਾਦ ਆ ਗਿਆ। "ਮੈਂ ਇੰਨੇ ਭਰੋਸੇ ਵਾਲੀ ਜ਼ਨਾਨੀ ਕਦੇ ਨਹੀਂ ਵੇਖੀ।" ਉਹ ਸ਼ੱਕੀ ਮਨ ਨੂੰ ਲਾਹਨਤਾਂ ਪਾਉਂਦਾ ਮੁੜ ਕੇ ਪੈ ਗਿਆ। ਆਕੜੀ ਬਾਂਹ ਉਸਨੂੰ ਨਿਢਾਲ ਕਰ ਰਹੀ ਸੀ। ਪੀੜ ਵੱਲੋਂ ਅਵੇਸਲਾ ਹੋਣ ਲਈ ਉਸ ਕਮਰੇ ਕਮਰੇ ਦੀ ਤਲਾਸ਼ੀ ਸ਼ੁਰੂ ਕਰ ਦਿੱਤੀ। ਸਾਹਮਣੇ ਮਰੀਅਮ ਦੀ ਤਸਵੀਰ ਹੇਠਾਂ ਅੱਧ-ਸੜੀ ਅਤੇ ਅੱਧ-ਪਿਘਲੀ ਮੋਮਬੱਤੀ ਝੁਕੀ ਹੋਈ ਸੀ। ਸ਼ਿੰਗਾਰ ਮੇਜ਼ ਤੋਂ ਉਤਾਂਹ ਨੰਗੀਆਂ ਛਾਤੀਆਂ ਵਾਲੀ ਫਰੈਂਚ ਕੁੜੀ ਦੀ ਪੋਰਟਰੇਟ ਸੀ। ਪਾਸੇ ਦੀ ਕੰਧ ਉੱਤੇ ਇੱਕ ਇੱਕ ਪਹਾੜ, ਜੰਗਲ, ਪੁਲ ਹੇਠੋਂ ਦੀ ਵਗਦੀ ਨਦੀ ਅਤੇ ਕਿਸੇ ਦੀ ਉਡੀਕ ਵਿੱਚ ਕੰਨ ਚੁੱਕੀ ਖਲੋਤੀ ਹਿਰਨੀ ਵਿਖਾਈ ਹੋਏ ਸਨ। ਇਸ ਕੁੜੀ ਬਾਰੇ ਕੀ ਬੁੱਝਾਂ? ਇਹਦੀ ਗੰਭੀਰਤਾ ਕਮਾਲ ਹੈ। ਇਹਦਾ ਕਮਰਾ ਮਹਿਕਦਾ ਫੁੱਲ। ਇਹ ਆਪਣੀ ਬੁਰਾਈ ਦੀ ਵੀ ਕੋਈ ਗੱਲ ਬੁਰਾਈ ਦੀ ਵੀ ਗੱਲ ਕਰਦੀ ਸੀ। ਭਲਾ ਇਹ ਕਿਵੇਂ ਹੋ ਸਕਦਾ ਏ? ਰਾਤੀਂ ਜੇ ਇਹ ਬਾਰ ਨਾ ਖੋਲ੍ਹਦੀ, ਯਕੀਨਨ ਮੇਰੀ ਮੌਤ ਹੋ ਜਾਣੀ ਸੀ। ਕਿੰਨਾ ਹੀ ਚਿਰ ਉਹ ਆਪਣੀ ਕਲਪਨਾ ਦੀਆਂ ਪੌੜੀਆਂ ਚੜ੍ਹਦਾ-ਉਤਰਦਾ ਰਿਹਾ। ਕੈਥਰੀਨ ਆਪਣੀ ਸਹੇਲੀ ਨੂੰ ਲੈ ਕੇ ਪਰਤ ਆਈ। ਉਸ ਪੱਟੀ ਖੋਲ੍ਹ ਕੇ ਵੇਖਿਆ, ਜ਼ਖ਼ਮ ਆਪਰੇਸ਼ਨ ਵਾਲਾ ਨਹੀਂ ਸੀ। ਉਹ ਧੋ-ਸੰਵਾਰ ਕੇ ਪੱਟੀ ਕਰ ਦਿੱਤੀ। ਦੋ ਦਿਨਾਂ ਵਿੱਚ ਹੀ ਨਰਸ ਨੇ ਕੈਥੀ ਨੂੰ ਪੱਟੀ ਕਰਨਾ ਤੇ ਟੀਕਾ ਦੇਣਾ ਸਿਖਾ ਦਿੱਤਾ। ਉਹਦੇ ਲਈ ਇਹ ਅਸਲੋਂ ਨਵਾਂ ਤਜਰਬਾ ਸੀ। ਸਭ ਕੰਮ ਕਰਦਿਆਂ ਉਹਦੀ ਰੂਹ ਸਰਸਰੀ ਰਹਿੰਦੀ। ਜ਼ਿੰਦਗੀ ਵਿੱਚ ਅਜਿਹਾ ਬਿਸਮਾਦ ਉਸਨੂੰ ਪਹਿਲਾਂ ਕਦੇ ਨਹੀਂ ਮਿਲਿਆ ਸੀ। ਉਹਦਾ ਖੀਵਾ ਮਨ ਮਰੀਅਮ ਦੀ ਹਿੱਕ ਨਾਲ ਜਾ ਲੱਗਾ। ਉਹ ਖਾਣ-ਪਕਾਣ ਦਾ ਸਾਰਾ ਕੰਮ ਸਮੇਟ ਕੇ ਸ਼ਾਮੀਂ ਚਲੀ ਜਾਂਦੀ ਤੇ ਗਿਆਰਾਂ ਵਜੇ ਤੋਂ ਪਹਿਲਾਂ ਕਦੇ ਵਾਪਸ ਨਹੀਂ ਆਉਂਦੀ। ਉਹ ਕਿੱਥੇ ਜਾਂਦੀ ਹੈ, ਮੁੰਡਾ ਪੁੱਛਣ ਦਾ ਜੇਰਾ ਨਾ ਕਰ ਸਕਿਆ। ਪਰ ਇੱਕ ਸ਼ੱਕ ਉਹਦੇ ਸਿਰ ਨੂੰ ਅਮਰਵੇਲ ਵਾਂਗ ਚੜ੍ਹਦੀ ਗਈ। ਦੋ-ਢਾਈ ਹਫ਼ਤੇ ਵਿੱਚ ਸੈਮੂਅਲ ਦਾ ਜ਼ਖ਼ਮ ਭਰ ਗਿਆ। ਹੁਣ ਉਹ ਬਾਂਹ ਨੂੰ ਹਿਲਾ-ਜੁਲਾ ਵੀ ਸਕਦਾ ਸੀ। ਮਨੁੱਖੀ ਭਾਵਾਂ ਦੀ ਹਮਦਰਦੀ ਵਿੱਚ ਜੁੜੇ ਵੀ ਉਹ ਪਹਿਲੇ ਦਿਨ ਜਿੰਨੇ ਹੀ ਓਪਰੇ ਸਨ। ਕੁੜੀ ਨੇ ਨਾ ਉਸ ਕੋਲੋਂ ਕੁਝ ਪੁੱਛਿਆ ਤੇ ਨਾ ਹੀ ਆਪਣੇ ਬਾਰੇ ਦੱਸਿਆ। ਇਹ ਸਾਰੇ ਦਿਨ ਉਹ ਦੋਵੇਂ ਇੱਕ ਬੈੱਡ 'ਤੇ ਪਏ ਸਨ। ਸ਼ਰਧਾ-ਸਤਿਕਾਰ ਦੀ ਕੰਧ ਉਹਨਾਂ ਵਿਚਕਾਰ ਤਣੀ ਹੋਈ ਸੀ। ਪਰ ਮੁੰਡਾ ਕਾਲਾ ਕਾਂ ਸੀ। ਉਸਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਉਹ ਇੰਨੀ ਰਾਤ ਤੱਕ ਨਿੱਤ ਕਿੱਥੇ ਜਾਂਦੀ ਹੈ। ਜਿਉਂ-ਜਿਉਂ ਉਸਦਾ ਨਿਸ਼ਚੇ ਪੱਕਾ ਹੁੰਦਾ ਗਿਆ, ਉਸਨੂੰ ਮਹਿਕਾਂ ਵੰਡਦੇ ਫ਼ਰਿਸ਼ਤੇ ਕੋਲੋਂ ਦੁਰਗੰਧ ਆਉਣ ਲੱਗ ਪਈ, ਜਿਸਨੂੰ ਕਦੇ ਉਹ ਆਪ ਹੀ ਮਰੀਅਮ ਦੀ ਉੱਮਤ ਤੇ ਹੱਵਾ ਦੀ ਵਫ਼ਾਦਾਰ ਬੇਟੀ ਆਖਿਆ ਸੀ।
ਵਫਰੀ ਨੇ ਲੰਘ ਕੇ ਖ਼ਵਾਜਾ ਵਿਸਰ ਹੀ ਜਾਂਦਾ ਹੈ। ਆਖ਼ਰ ਇੱਕ ਰਾਤ ਉਹ ਕੁੜੀ ਦੀ ਗ਼ੈਰ-ਹਾਜ਼ਰੀ ਵਿੱਚ ਅਲੋਪ ਹੋ ਗਿਆ। ਵਾਪਸ ਆ ਕੇ ਕੁੜੀ ਬੜੀ ਹੈਰਾਨ ਹੋਈ। ਘਬਰਾਈ ਕੈਥਰੀਨ ਦੀ ਹਾਲਤ ਉਸ ਗ਼ਰੀਬ ਕਿਸਾਨ ਵਰਗੀ ਸੀ, ਜਿਸ ਦੀ ਮਿਹਨਤਾਂ ਨਾਲ ਪਾਲੀ ਖੇਤੀ ਹੜ੍ਹ ਗਈ ਹੋਵੇ। ਉਸ ਨੂੰ ਉਹਦੇ ਚਲੇ ਜਾਣ ਦਾ ਪਤਾ ਸੀ, ਪਰ ਚੋਰਾਂ ਵਾਂਗ ਨੱਸ ਜਾਣਾ ਉਸ ਕਦੇ ਸੋਚਿਆ ਨਹੀਂ ਸੀ। ਮੁੱਢ ਡੁੱਬਦੀ ਆਸ ਨੇ ਪੰਨੀ ਨੂੰ ਹੱਥ ਪਾਇਆ। ਇੰਨੇ ਦਿਨਾਂ ਦਾ ਅੰਦਰ ਪਿਆ-ਪਿਆ ਸ਼ਾਇਦ ਅੱਕ ਗਿਆ ਹੋਵੇਗਾ। ਘੰਟੇ ਦੋ ਘੰਟੇ ਹਨੇਰੇ ਵਿੱਚ ਫਿਰ ਕੇ ਆ ਜਾਵੇਗਾ। ਸਾਰੀ ਰਾਤ ਉਹਦੇ ਕੰਨ ਠੱਕ-ਠੱਕ ਸੁਣਨ ਲਈ ਖੜ੍ਹੇ ਰਹੇ, ਪਰ ਬੂਹਾ ਕਿਸੇ ਨੇ ਨਹੀਂ ਖੜਕਾਇਆ। ਬੈੱਡ ਦੇ ਜਿਸ ਪਾਸੇ ਉਸ ਕਦੇ ਨਜ਼ਰਾਂ ਵੀ ਨਹੀਂ ਸਨ ਫੇਰੀਆਂ, ਬਾਰ-ਬਾਰ ਬਾਹਾਂ ਮਾਰੀਆਂ, ਪਰ ਉਹ ਸਾਰੀ ਰਾਤ ਭਾਂ-ਭਾਂ ਕਰਦਾ ਰਿਹਾ। ਸਵੇਰੇ ਉਸ ਤੋਂ ਉੱਠਿਆ ਨਹੀਂ ਸੀ ਜਾ ਰਿਹਾ। ਉਹ ਤਾਂ ਤੇਰਾ ਕੁਝ ਵੀ ਨਹੀਂ ਸੀ ਲੱਗਦਾ, ਕੈਥੀ, ਤੂੰ ਮੂਰਖ ਨਾ ਬਣ। ਚਲੇ ਜਾਣ ਵਾਲੇ ਦੀ ਭਲਾ ਕੌਣ ਇੰਤਜ਼ਾਰ ਕਰਦਾ ਏ? ਤੇਰਾ ਘਰ ਓਨਾ ਹੀ ਏ, ਜਿੰਨਾ ਪਹਿਲਾਂ ਸੀ। ਖ਼ੁਸ਼ਕਿਸਮਤੀ ਤੁਰ ਜਾਣ ਵਾਲੇ ਦਾ ਨਾਂ-ਥਾਂ ਨਹੀਂ ਜਾਣਿਆ। ਉਹ ਪਈ-ਪਈ ਛੱਤ ਦੀ ਸੜ ਚੁੱਕੀ ਬੱਤੀ ਨੂੰ ਘੂਰ ਰਹੀ ਸੀ। ਉਸ ਨੂੰ ਸਮਝ ਨਹੀਂ ਸੀ ਆ ਰਹੀ, ਕਮਲੀਆਂ ਅੱਖਾਂ ਕਿਉਂ ਵਗੀ ਜਾ ਰਹੀਆਂ ਹਨ। ਟੁੱਟੇ-ਖੁੱਸੇ ਆਪੇ ਨੂੰ ਉਹ ਮਸੀਂ ਧੋ ਕੇ ਪਲੰਘ ਤੋਂ ਲਾਹਿਆ। ਫਿਰ ਉਹ ਖਿਝੀ-ਖਿਝੀ ਆਪੇ ਨੂੰ ਨਿੱਤ ਦੇ ਕੰਮਾਂ ਵਿੱਚ ਰੁਝਾਉਣ ਲੱਗ ਪਈ, ਪਰ ਅਚੇਤ ਵਿੱਚੋਂ ਕਿਰਦੀ ਤੇਜ਼ ਮੁਸਕਾਨ ਉਹਦੀ ਸਾਰੀ ਰੂਹ ਨੂੰ ਲੂਹ ਜਾਂਦੀ। "ਚੰਦਰੀਏ, ਸ਼ੁਕਰ ਕਰ, ਜਾਣ ਵਾਲਾ ਕੁਝ ਦੇ ਹੀ ਗਿਆ। ਇਹ ਦੁੱਖ, ਇਹ ਜ਼ਖ਼ਮ ਤੈਨੂੰ ਪਹਿਲੀ ਵਾਰ ਨਹੀਂ ਮਿਲੇ। ਗੁਜ਼ਰ ਗਏ ਨੂੰ ਇੱਕ ਵਾਰ ਹੋਰ ਮਾਫ਼ ਕਰ ਦੇ।" ਉਹ ਮਨ ਦੀ ਲਗਨ ਨੂੰ ਖਿੱਚ ਕੇ ਤੋੜਦੀ, ਪਰ ਬੇਪਰਵਾਹ ਅਚੇਤ ਜਿਹੀਆਂ ਵਾਂਗਾਂ ਕੌਣ ਮੋੜੇ। ਉਹ ਅੱਧੀ ਦਿਹਾੜੀ ਕਾਰਪੋਰੇਸ਼ਨ ਦੇ ਲਾਗਲੇ ਪਾਰਕ ਦੀ ਬੈਂਚ ਉੱਤੇ ਬੈਠੀ ਰਹੀ। ਮਾਲੀ ਨੇ ਬੇਲ ਦੀ ਸੱਜਰੀ ਕਟਿੰਗ ਕੀਤੀ ਸੀ, ਪਰ ਕੱਟੀਆਂ ਫਾਲਤੂ ਟਾਹਣੀਆਂ ਥਾਂਈਂ ਸਿੱਟ ਗਿਆ। ਕੱਟੇ ਜਾਣ ਵਾਲਿਆਂ ਦਾ ਹਾਲ ਮਾਲੀ ਵੀ ਨਹੀਂ ਪੁੱਛਦਾ। ਉਹ ਅੰਦਰੋਂ-ਬਾਹਰੋਂ ਪੀੜ ਭਰੀ ਘਰ ਮੁੜ ਆਈ। ਸ਼ਾਮੀਂ ਕੰਮ 'ਤੇ ਵੀ ਨਾ ਜਾ ਸਕੀ। ਉਸ ਬਿਮਾਰਾਂ ਵਾਂਗ ਬੈੱਡ ਮੱਲ ਲਿਆ। ਰਾਤ ਦਾ ਪਲ-ਪਲ ਆਰੀ ਦੇ ਦੰਦਿਆਂ ਵਾਂਗ ਵੱਢ-ਵੱਢ ਕਰ ਲੰਘ ਰਿਹਾ ਸੀ। ਉਹ ਅੱਖਾਂ ਨੂੰ ਜ਼ਬਰਦਸਤੀ ਮੀਟੇ, ਪਰ ਨੀਂਦ ਤਾਂ ਸੱਜਰੀ ਸੌਕਣ ਹੋ ਗਈ ਸੀ। ਅਚਾਨਕ ਉਹਨੂੰ ਜਾਪਿਆ ਜਿਵੇਂ ਉਸ ਰਾਤ ਵਾਂਗ ਫੇਰ ਕੋਈ ਦਰਵਾਜ਼ਾ ਖੜਕਾ ਰਿਹਾ ਹੈ। ਉਸ ਇੱਕ ਪਲ ਰੁਕੇ ਬਿਨਾਂ ਬੱਤੀ ਖਿੱਚ ਕੇ ਪਲੰਘ ਤੋਂ ਛਾਲ ਮਾਰੀ। ਉਸ ਨੂੰ ਇਸ ਆਵਾਜ਼ ਦੇ ਇੱਕ ਵਾਰ ਮੁੜ ਆਉਣ ਦੀ ਆਸ ਸੀ। ਚੜ੍ਹਿਆ ਮਨ ਸ਼ਾਂਤੀ ਭਰ ਰਿਹਾ ਸੀ। ਇਹ ਉਹੀ ਹੈ। ਉਸ ਦੂਜੀ ਠੁਕਾਰ ਦੀ ਆਵਾਜ਼ ਕਰੇ ਬਿਨਾਂ ਸਾਰਾ ਬਾਰਜਾ ਖੋਲ੍ਹਿਆ। ਉਹਦੇ ਸਾਹਮਣੇ ਉਹੀ ਖ਼ੂਬਸੂਰਤ ਨੌਜਵਾਨ ਕਾਲੇ ਲੀਹਦਾਰ ਸੂਟ ਵਿੱਚ ਆਕੜਿਆ ਖਲੋਤਾ ਸੀ। "ਓ ਗੌਡ, ਮੈਂ ਸੁਪਨਾ ਤਾਂ ਨਹੀਂ ਵੇਖ ਰਹੀ? ਇਹ ਧੱਕਾ ਦੇ ਕੇ ਅੰਦਰ ਕਿਉਂ ਨਹੀਂ ਆਇਆ? ਕਾਸ਼! ਇਹ ਨਵਾਂ ਜ਼ਖ਼ਮ ਹੀ ਲੈ ਆਉਂਦਾ, ਮੇਰੇ ਚੀਕ ਮਾਰਦੇ ਮੂੰਹ 'ਤੇ ਹੱਥ ਰੱਖਦਾ।"
ਸੈਮੂਅਲ ਆਪਣੀ ਤਰ੍ਹਾਂ ਦੇ ਠਾਠ ਵਿੱਚ ਬੁੱਲ੍ਹ ਚੁੱਕੀ ਤਿੱਖੀਆਂ ਨਜ਼ਰਾਂ ਨਾਲ ਕੁੜੀ ਨੂੰ ਤਾੜਦਾ ਰਿਹਾ। ਕੈਥੀ ਨੇ ਆਪਣਾ ਗਲ ਫੜ ਲਿਆ, ਜਿਵੇਂ ਕਿਸੇ ਅਚਾਨਕ ਆ ਘੁੱਟਿਆ ਸੀ। ਉਹ ਸਾਹ ਨੂੰ ਅਫਰੇਵੇਂ ਵਾਂਗ ਖਿੱਚਦਾ ਮੜਕ ਨਾਲ ਅੰਦਰ ਲੰਘ ਆਇਆ। ਉਹਦੇ ਲਿਸ਼ਕਦੇ ਬੂਟਾਂ ਤੋਂ ਨਜ਼ਰਾਂ ਤਿਲਕ-ਤਿਲਕ ਜਾਂਦੀਆਂ ਸਨ। ਜਾਪਦਾ ਸੀ ਉਸਨੂੰ ਕੋਈ ਕਾਹਲੀ ਨਹੀਂ, ਕੋਈ ਡਰ ਨਹੀਂ। ਕੁੜੀ ਵਾਰ ਨਾਲ ਪਿੱਠ ਜੋੜ ਕੇ ਉਸਨੂੰ ਬਿਟ-ਬਿਟ ਵੇਂਹਦੀ ਰਹੀ। "ਤੈਨੂੰ ਪਤਾ ਹੈ ਮੈਂ ਕਿਉਂ ਆਇਆ ਹਾਂ?" ਕੁੜੀ ਵੱਲੋਂ ਬੇਧਿਆਨ ਉਹ ਨੰਗੀਆਂ ਛਾਤੀਆਂ ਵਾਲੀ ਤਸਵੀਰ ਤੱਕੀ ਜਾ ਰਿਹਾ ਸੀ। "ਉਹ ਸਾਰੀ ਗੜਬੜ ਮੈਂ ਠੀਕ-ਠਾਕ ਕਰ ਲਈ ਏ।" ਉਹ ਹਰ ਤਰ੍ਹਾਂ ਦੇ ਸ਼ੱਕ ਤੇ ਡਰ ਪਾਸੇ ਕਰਕੇ ਮੁਸਕਾ ਪਿਆ। ਕੈਥੀ ਅੰਦਰੋਂ ਕੋਈ ਪੁਰਾਣਾ ਜ਼ਖ਼ਮ ਹਿੱਲ ਗਿਆ। ਉਹ ਦੂਜੇ ਬੰਨੇ ਮਰੀਅਮ ਦੇ ਪੈਰਾਂ ਹੇਠ ਅੱਧ-ਸੜੀ ਮੋਮਬੱਤੀ ਉੱਤੇ ਹਉਕਾ ਭਰ ਰਹੀ ਸੀ। ਉਹ ਆਪਣੇ ਦਿਲ ਵਿੱਚ ਇੰਨਾ ਹੀ ਆਖ ਸਕੀ, "ਦੁਸ਼ਮਣਾ, ਐਦੂੰ ਤਾਂ ਤੂੰ ਨਾ ਹੀ ਆਉਂਦਾ। ਤੇਰਾ ਧੰਨਵਾਦ ਕਰਨਾ ਜ਼ਰੂਰੀ ਸੀ।" ਸੈਮੂਅਲ ਉਸੇ ਬੇਪਰਵਾਹੀ ਨਾਲ ਬੋਲੀ ਗਿਆ। "ਔਖ ਸਮੇਂ ਤੂੰ ਮੇਰੀ ਜਾਨ ਬਚਾਈ ਨਾ।" ਉਸ ਕੋਟ ਦੀ ਅੰਦਰਲੀ ਜੇਬ ਵਿੱਚੋਂ ਹਜ਼ਾਰ ਡਾਲਰ ਦੀ ਦੱਥੀ ਕੱਢ ਕੇ ਉਸ ਵੱਲ ਵਧਾਈ। "ਲੈ ਫੜ, ਮੇਰਾ ਵੀ ਫ਼ਰਜ਼ ਬਣਦਾ ਏ ਤੇਰੀ ਮਦਦ ਕਰਾਂ।" "ਮੇਰੀ ਮਦਦ?" ਕੁੜੀ ਨੇ ਪੂਰੀਆਂ ਅੱਖਾਂ ਖੋਲ੍ਹ ਕੇ ਉਸਨੂੰ ਜਾਂਚਿਆ। ਫਿਰ ਮਨ ਵਿੱਚ ਆਖਣ ਲੱਗੀ, "ਇਹ ਮੈਨੂੰ ਇੰਨੀ ਕਮੀਨੀ ਸਮਝਦਾ ਏਂ, ਮੈਂ ਧੰਨਵਾਦ ਦੀ ਭੁੱਖੀ ਆਂ। ਝੁਰ ਨਾ, ਇੱਕ ਕਿਸ਼ਤ ਹੋਰ ਸਹੀ।" ਮੁੰਡੇ ਨੂੰ ਕੁੜੀ ਅੰਦਰੋਂ ਉੱਠਦਾ ਧੂੰਆਂ ਨਾ ਦਿਸਿਆ, ਜਿਸਦੀ ਅੱਗ ਨੇ ਉਹਦੀ ਕੋਮਲਤਾ ਸਾੜ ਕੇ ਸੁਆਹ ਕਰ ਦਿੱਤੀ। "ਤੂੰ ਕਿਹਾ ਸੀ ਜ਼ਿੰਦਗੀ ਵਿੱਚੋਂ ਜ਼ਿੰਦਗੀ ਦੇਣ ਦੇ ਮੌਕੇ ਸਬੱਬ ਨਾਲ ਹੀ ਹੱਥ ਆਉਂਦੇ ਐ। ਤੇ ਅੱਜ ਮੈਂ ਆਖਦੀ ਹਾਂ, ਜ਼ਿੰਦਗੀ ਦਾ ਬਦਲਾ ਡਾਲਰ ਕਦੇ ਵੀ ਨਹੀਂ ਹੁੰਦੇ। ਇਹ ਡਾਲਰ ਤੈਨੂੰ ਮੁਬਾਰਕ।" ਹਵਾ ਦੀ ਬੇਟੀ ਦਾ ਜਲਾਲ ਠਰੰਮੇ ਵਿੱਚ ਆ ਗਿਆ। ਸੈਮੂਅਲ ਦਾ ਸਾਰਾ ਰੂਪ ਕਾਗਜ਼ੀ ਰੁਮਾਲ ਵਾਂਗ ਭਿੱਜ ਖਲੋਤਾ, ਪਰ ਉਹ ਸ਼ਰਮ ਨੂੰ ਮੂੰਹ ਦੀ ਜੂਠ ਸਮਝ ਕੇ ਮੁੜ ਮੁਸਕਾ ਪਿਆ। "ਅਮਰੀਕਾ ਵਿੱਚ ਹਰ ਚੀਜ਼ ਡਾਲਰ ਨਾਲ ਮਿਲ ਜਾਂਦੀ ਏ। ਆਹ ਚੁੱਕ।" ਕੁੜੀ ਨੇ ਡਾਲਰਾਂ ਵਾਲੀ ਦੱਥੀ ਸੈਮੂਅਲ ਦੇ ਮੂੰਹ ਉੱਤੇ ਘੁਮਾ ਕੇ ਮਾਰੀ। ਮੁੰਡੇ ਨੇ ਥੱਪੜ ਮਾਰ ਕੇ ਕੁੜੀ ਦੇ ਪੈਰਾਂ ਵਿੱਚ ਆ ਡਿੱਗੀ। "ਜਿੱਥੇ ਹਰ ਚੀਜ਼ ਮਿਲ ਜਾਂਦੀ ਹੈ, ਜਾ ਕੇ ਖ਼ਰੀਦ ਲੈ।" ਉਸ ਝੱਟ ਪਿੱਠ ਮੋੜ ਕੇ ਬੂਹਾ ਖੋਲ੍ਹ ਦਿੱਤਾ। "ਮੈਂ ਕਾਲ ਗਰਲ ਜ਼ਰੂਰ ਹਾਂ, ਪਰ ਈਮਾਨ ਨਹੀਂ ਵੇਚਦੀ। ਇਹ ਆਪਣਾ ਗੰਦ ਵੀ ਹੂੰਝ ਲੈ ਇੱਥੋਂ।" ਕੁੜੀ ਨੇ ਦੱਥੀ ਪੈਰ ਨਾਲ ਉਹਦੇ ਵੱਲ ਵਗਾਹ ਸੁੱਟੀ। ਮੁੰਡੇ ਨੇ ਹੌਲਾ ਪੈਂਦਿਆਂ ਦੱਥੀ ਚੁੱਕ ਲਈ। ਖੁਸ਼ੀ ਟੌਹਰ ਨਾਲ ਬਾਹਰ ਜਾਣ ਲਈ ਉਸਨੇ ਪੈਰ ਹੀ ਪੁੱਟੇ ਸਨ ਕਿ ਕੁੜੀ ਨੇ ਰਿੜਕਦੇ ਸ਼ਬਦਾਂ ਵਿੱਚ ਪੁਕਾਰਿਆ, "ਠਹਿਰ।" ਉਹ ਦੋਸ਼ੀਆਂ ਵਾਂਗ ਥਾਂਈਂ ਰੁਕ ਗਿਆ। "ਜਿਹਦੇ ਕਾਰਨ ਤੈਨੂੰ ਇੰਨਾ ਅਕੜੇਵਾਂ ਚੜ੍ਹਿਆ ਏ, ਉਹ ਆਪਣਾ ਹੁਨਰ ਵੀ ਨਾਲ ਹੀ ਲੈਂਦਾ ਜਾ।" ਉਸ ਮੈਟਲ ਪੀਸ ਦੀ ਝਾਲਰ ਹੇਠੋਂ ਅਨੋਖਾ ਜੇਬ-ਕੱਟ ਰੇਜ਼ਰ ਲਿਆ ਤੇ ਸੈਮੂਅਲ ਦੀ ਤਲੀ 'ਤੇ ਰੱਖ ਦਿੱਤਾ, ਜਿਹੜਾ ਲਹੂ-ਲਿੱਬੜੀ ਕਮੀਜ਼ ਦੀ ਜੇਬ ਵਿੱਚੋਂ ਨਿਕਲਿਆ ਸੀ।
ਆਦਮ ਦਾ ਜਾਇਆ ਥਾਈਂ ਮਿੱਟੀ ਹੋ ਗਿਆ। ਲੜਖੜਾਂਦਿਆਂ ਕਦਮਾਂ ਨਾਲ ਬਾਹਰ ਜਾਣਾ ਉਸ ਲਈ ਦੁੱਭਰ ਹੋ ਗਿਆ। ਕੈਥਰੀਨ ਨੇ ਅਲਮਾਰੀ ਦੇ ਹੇਠਲੇ ਖਾਨੇ ਵਿੱਚੋਂ ਮੁੰਡੇ ਦੀ ਜ਼ਖ਼ਮੀ ਕਮੀਜ਼ ਕੂੜੇ ਵਾਲੇ ਢੋਲ ਵਿੱਚ ਵਗਾਹ ਮਾਰਨ ਲਈ ਖਿੱਚ ਲਈ। ਜਿਉਂ ਹੀ ਉਸ ਲਹੂ-ਲਿੱਬੜੀ ਬਾਂਹ ਨੂੰ ਤੱਕਿਆ, ਉਹਦੇ ਦਿਲ ਦੀ ਧੜਕਣ ਗਸੀ ਖਾ ਗਈ। ਅੱਥਰੀ-ਅੱਥਰੀ ਉਹ ਬੈੱਡ 'ਤੇ ਆ ਡਿੱਗੀ। ਉਹਦੀਆਂ ਬੰਦ ਅੱਖਾਂ ਵਿੱਚੋਂ ਪਰਨਾਲੇ ਵਗੀ ਜਾ ਰਹੇ ਸਨ, ਪਰ ਪੂੰਝਣ ਵਾਲਾ ਕੋਈ ਨਹੀਂ ਸੀ। ਧੰਨਵਾਦ।